ਪੱਗਾਂ ਵਾਲਿਆਂ ਨੂੰ ਟਰੋਲ ਕਰਨ ਵਾਲੀਆਂ ਖਬਰਾਂ ਤਾਂ ਬਹੁਤ ਵਾਇਰਲ ਹੁੰਦੀਆਂ, ਜਿਸ ਵਿੱਚ ਇਹੋ ਜਿਹੀ ਖਬਰ ਦੱਬੀ ਰਹਿ ਜਾਂਦੀ ਆ। Rajbeer Kaur Brar Saskatchewan ‘ਚ RCMP ਵਿੱਚ ਸ਼ਾਮਲ ਹੋਣ ਵਾਲੀ ਪਹਿਲੀ ਦਸਤਾਰਧਾਰੀ ਮਹਿਲਾ ਕਾਂਸਟੇਬਲ ਬਣ ਗਈ ਹੈ। ਵਾਲਮਾਰਟ ਸਟੋਰ ਵਿੱਚ ਕੰਮ ਕਰਨ ਤੋਂ ਸ਼ੁਰੂ ਕਰਕੇ RCMP ਵਿੱਚ ਚੁਣੇ ਜਾਣ ਤੱਕ ਦਾ ਰਾਹ ਸੌਖਾ ਤਾਂ ਨਹੀਂ ਸੀ, ਪਰ ਮਿਹਨਤ ਸਭ ਕੁਝ ਪੋਸੀਬਲ ਕਰ ਦਿੰਦੀ ਆ। ਇਹ ਉਹੀ RCMP ਹੈ ਜਿੱਥੇ ਉੱਨੀ ਸੌ ਇਕਾਨਵੇਂ ਵਿੱਚ BaltejSinghDhillon ਪਹਿਲੇ ਪੱਗ ਵਾਲੇ ਅਫਸਰ ਬਣੇ ਸਨ, ਜਿਸ ਵਿੱਚ RCMP ਨੂੰ ਬਹੁਤ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ ਬਲਤੇਜ ਸਿੰਘ ਦੀ ਦਸਤਾਰ ਕਰਕੇ, ਪਰ ਅੱਜ ਉਹ ਕੈਨੇਡਾ ਦੇ ਸੈਨੇਟਰ ਹਨ। ਜੇ RCMP ਦੀ ਗੱਲ ਕਰੀਏ ਤਾਂ ਇਸ ਦਾ ਪੂਰਾ ਨਾਮ Royal Canadian Mounted Police ਹੈ ਤੇ RCMP F B I ਤੋਂ ਵੀ ਪੈਂਤੀ ਸਾਲ ਪੁਰਾਣੀ ਪੁਲਿਸ ਆ, ਜੋ ਅਠਾਰਾਂ ਸੌ ਤਿਹੱਤਰ ਵਿੱਚ ਬਣੀ ਸੀ, ਜਦੋਂ ਕਿ F B I ਉੱਨੀ ਸੌ ਅੱਠ ਵਿੱਚ ਬਣੀ ਸੀ। ਅਠਾਰਾਂ ਸੌ ਤਿਹੱਤਰ ਵਿੱਚ RCMP ਦਾ ਨਾਮ ਨਾਰਥ ਵੈਸਟ ਮਾਊਂਟੇਨ ਪੁਲਿਸ ਸੀ, ਜਿਸ ਨੂੰ ਇੱਕ ਫਰਵਰੀ ਉੱਨੀ ਸੌ ਵੀਹ ਵਿੱਚ ਅਧਿਕਾਰਿਕ ਤੌਰ ਤੇ Royal Canadian Mounted Police R C M P ਕਰ ਦਿੱਤਾ ਗਿਆ। RCMP ਦੀ ਯੂਨੀਫਾਰਮ ਦੁਨੀਆ ਦੀਆਂ ਸਭ ਤੋਂ ਸ਼ਾਨਦਾਰ ਯੂਨੀਫਾਰਮਾਂ ਵਿੱਚੋਂ ਇੱਕ ਮੰਨੀ ਜਾਂਦੀ ਹੈ, ਤਾਂ ਅੱਜ ਉਸੇ ਹੀ ਯੂਨੀਫਾਰਮ ਵਿੱਚ ਦਸਤਾਰ ਬੰਨ੍ਹ ਕੇ ਰਾਜਬੀਰ ਕੌਰ ਵੀ ਖੜੀ ਹੈ।